ਓਏ ਬਾਬਿਓ, ਆ ਜਾਓ, ਉਹਨਾਂ ਨੂੰ ਜਰੀ ਕੁ ਜਵਾਬ ਦਈਏ ਜਿਹੜੇ ਕਹਿੰਦੇ ਆ ਚਮਕੀਲੇ ਨਾਲ ਤਾਂ ਕੁੜੀ ਕੋਈ ਖੜ ਕੇ ਰਾਜੀ ਨਹੀਂ ਸੀਗੀ। ਹੈਂ, ਇੱਕ ਗੱਲ ਬਣਾਈ ਜਿਨ੍ਹਾਂ ਨੇ, ਆ ਜਾਓ ਹੁਣ ਮੈਂ ਦੱਸਦਾ। ਦੇਖੋ ਤਾਂ ਆਹ ਕੌਣ ਵਾ ਨਾਲ ਗਾਣ ਵਾਲੀ? ਕੱਲੀ ਅਮਰਜੋਤ ਨਹੀਂ, ਚਮਕੀਲੇ ਨਾਲ ਖਾੜੇ ਲਾਉਣ ਲਈ ਤਰਸਦੀਆਂ ਸੀਗੀਆਂ, ਤਰਸਦੀਆਂ ਸੀਗੀਆਂ। ਬਹੁਤ ਸਾਰੀਆਂ ਕੁੜੀਆਂ ਦੇ ਨਾਲ ਚਮਕੀਲੇ ਨੇ ਖਾੜੇ ਲਾਏ ਆ। ਉਹਨਾਂ ਚੋਂ ਆ ਨੀਤੂ ਵੀ ਆ, ਹੈਂ, ਗੁਲਸ਼ਨ ਕੋਮਲ, ਹੋਰ ਬਹੁਤ ਵਾ, ਮੈਂ ਜਿਹਦੇ ਨਾਂ ਗਿਣਾਂ ਵਾ, ਲੰਬੀ ਲਿਸਟ ਵਾ। ਇੱਥੋਂ ਤੱਕ ਕਿ ਅਮਰ ਨੂਰੀ ਨੇ ਵੀ ਖਾੜੇ ਲਾਏ ਆ ਚਮਕੀਲੇ ਨਾਲ, ਭਾਵੇਂ ਇੱਕ ਦੋ ਹੀ ਲਾਏ ਆ। ਜੇ ਚੰਗਾ ਸੀਗਾ ਉਹ, ਤੁਹਾਨੂੰ ਇੱਕ ਗੱਲ ਦੱਸ ਦਵਾਂ ਓਏ, ਉਹ ਬਹੁਤ ਇੱਜ਼ਤ ਕਰਦਾ ਸੀ ਜਨਾਨੀਆਂ ਦੀ, ਕੁੜੀਆਂ ਦੀ, ਤਾਂ ਹੀ ਉਹਦੇ ਕੋਲ ਖੜ ਕੇ ਸੇਫ ਮਹਿਸੂਸ ਕਰਦੀਆਂ ਸੀ। ਤੁਸੀਂ ਐਵੇਂ ਗੱਲਾਂ ਬਣਾਈ ਜਾਂਦੇ। ਦੂਜਾ ਤੁਸੀਂ ਰੌਲਾ ਪਾਉਂਦੇ ਆ ਯਾਰ ਵੀ ਉਹ ਚਮਕੀਲੇ ਦੇ ਖਾੜਿਆਂ ਦੇ ਵਿੱਚ ਤਾਂ ਕੁੜੀਆਂ ਨਹੀਂ ਸੀ ਜਾਂਦੀਆਂ, ਬੁੜੀਆਂ ਨਹੀਂ ਸੀ ਜਾਂਦੀਆਂ, ਉੱਥੇ ਇੱਦਾਂ ਦੇ ਗੀਤ ਗਾਉਂਦਾ ਸੀ, ਲੱਚਰ ਗੀਤ ਗਾਉਂਦਾ ਸੀ। ਉਹ ਸਭ ਤੋਂ ਵੱਧ ਬੁੜੀਆਂ ਹੀ ਬੈਠੀਆਂ ਹੁੰਦੀਆਂ ਸੀ, ਕੁੜੀਆਂ ਹੀ ਬੈਠੀਆਂ ਹੁੰਦੀਆਂ ਸੀ ਮੂਹਰੇ ਜਾ ਕੇ। ਓਏ ਚੁਬਾਰੇ ਭਰੇ ਉਹ ਹੁੰਦੇ ਸੀ। ਓਏ ਆਹ ਜਿਹੜੀ ਗਾਉਣ ਵਾਲੀ ਆ, ਦੇਖੋ ਤਾਂ ਕਿੰਨੀ ਸੁਨੱਖੀ ਆ, ਹੈਂ। ਇਹ ਐਵੇਂ ਜਿਹਨਾਂ ਕਲਾਕਾਰਾਂ ਦੇ ਤੁਸੀਂ ਫੈਨ ਬਣੇ, ਉਹਨਾਂ ਦੇ ਕੋਲ ਨਹੀਂ, ਮੈਂ ਕਹਿੰਦਾ ਉਹਨਾਂ ਕੋਲ ਨਹੀਂ ਇਹ ਖੜਦੀ ਹੋਣੀ ਜਿਹੜੀ ਚਮਕੀਲੇ ਨਾਲ ਗਾਉਣ ਲੱਗੀ ਉਹ ਆ ਉਹਨਾਂ ਦਿਨਾਂ 'ਚ। ਹੈ ਕੋਈ ਇਸ ਤੋਂ ਵੱਧ ਕੇ ਸੁਨੱਖੀ ਹੋਣੀ ਕਲਾਕਾਰਨੀ, ਹੈਂ? ਫਿਰ ਤੁਸੀਂ ਕਹਿੰਦੇ ਆ ਜੇ ਇਹਨੂੰ ਚਮਕੀਲਾ ਵਧੀਆ ਲੱਗਦਾ ਸੀ, ਚੰਗਾ ਲੱਗਦਾ ਸੀਗਾ ਉਹਨੂੰ ਉਹਦੇ ਤੇ, ਤਾਂ ਹੀ ਉਹ ਅਮਰਜੋਤ ਤੋਂ ਸਿਵਾਏ ਕੱਲੀ ਨਾਲ ਗਾਉਣ ਜਾਂਦੀ ਸੀ ਚਮਕੀਲੇ ਦੇ। ਤੁਸੀਂ ਬਿਨਾਂ ਹੀ ਗੱਲੋਂ ਯਾਰ ਗੱਲਾਂ ਬਣਾਉਂਦੇ ਰਹਿੰਦੇ ਆ। ਨਾ ਜੀ, ਚਮਕੀਲੇ ਦੇ ਤਾਂ ਗੀਤ ਇੱਦਾਂ ਦੇ, ਤਾਂ ਜਨਾਨੀਆਂ ਪ੍ਰਤੀ ਐ ਸੀ, ਉਹਦੇ ਤਾਂ ਕੋਲ ਨਹੀਂ ਸੀ ਖੜਦੀ ਕੋਈ, ਉਹਨੂੰ ਤਾਂ ਦੇਖ ਕੇ ਨਹੀਂ ਸੀ ਰਾਜੀ, ਕੁੜੀਆਂ ਤਾਂ ਉਹ ਤੋਂ ਦੂਰ ਦੇਖ ਕੇ ਭੱਜ ਜਾਂਦੀਆਂ ਸੀ। ਜੇ ਇਸ ਪਿੰਡ 'ਚ ਚਮਕੀਲਾ ਗਾਣ ਚੱਲ ਜਾਂਦਾ ਸੀ, ਕੁੜੀਆਂ ਭੱਜ ਜਾਂਦੀਆਂ ਸੀਗੀਆਂ, ਲੋਕ ਘਰਾਂ 'ਚ ਵਾੜ ਲੈਂਦੇ ਸੀ। ਗੱਲਾਂ ਕਿੱਥੋਂ ਬਣਾਈ ਜਾਂਦੇ ਆ ਲੋਕ। ਖਾੜੇ ਦੇਖ ਜਾਂਦੇ ਸੀ, ਨਾਲ ਕੁੜੀਆਂ ਵੀ ਜਾਂਦੀਆਂ ਸੀ ਵਿਆਹਾਂ 'ਚ। ਦੇਖਿਓ ਖਾੜਿਆਂ 'ਚ ਕਿੱਦਾਂ ਕੁੜੀਆਂ ਬੁੜੀਆਂ ਮੂਹਰੇ ਕੁਰਸੀਆਂ 'ਤੇ ਬੈਠੀਆਂ ਆ। ਹੁਣ ਤੁਹਾਡੀ ਇੰਨੀ ਕੁ ਬਹੁਤ ਵਾ ਤੇ ਮਿਲਦੇ ਆ ਅਗਲੀ ਵੀਡੀਓ 'ਚ। ਕਮੈਂਟ ਜ਼ਰੂਰ ਕਰ ਦਿਓ ਤੇ ਬਾਬਿਓ ਲਾਈਕ ਵੀਡੀਓ ਕਰ ਦਿਆ ਕਰੋ।